ਚੋਰਲੀ ਗ੍ਰਾਂ ਵਿੱਚ ਇੱਕ ਬੜਾ ਗै ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਚਲਦੇ ਦੋ ਮੋਟਰਸਾਈਕਲ ਸਵਾਰ ਜਿਹੜੇ ਸੀ ਉਹ ਕਾਫੀ ਜ਼ਿਆਦਾ ਘਾਇਲ ਹੋਏ ਦੇ ਨੇ। ਇਹਦੇ ਕੇ ਚਲਦੇ ਜਿਹੜੇ ਹਾਦਸੇ ਦੇ ਮੌਕੇ ਦੇ ਭਈਆ ਜਿਹੜੇ ਨੇ ਉੱਥੇ, ਉਹਦੇ ਨਾਲ ਗੱਲਬਾਤ ਕਰਨੇ। ਭਈਆ, ਕੀ ਗੱਲਬਾਤ ਹੋਈ ਸੀ ਚੋਰਲੀ?
ਸਰ, ਅਸ ਬਿਸ਼ਨਾਹ ਤੋਂ ਘਰ ਜਾ ਰਹੇ हे, ਠੀਕ ਹੈ। ਮੇਰਾ ਨਾਮ ਅਰਜੁਨ ਸਿੰਘ ਚਾੜਕ ਹੈ ਤੇ ਮੇਰੇ ਕन्नै ਗੱਡੀ ਚਲਾ ਦਾ ਅੰਕੁਸ਼, ਉਹ ਮੇਰਾ ਭਰਾ ਗै ऐ, ਠੀਕ ਹੈ, ਚਾਚਾ ਦਾ ਮੁੰਡਾ ਐ। ਅसें ਆਪਣੀ ਗੱਡੀ ਆਪਣੇ ਘਰ ਲਗੇ ਵਾੜਨ ਅੰਦਰ। ਅसें ਗੱਡੀ ਮੋੜੀ ਜਿ'याਂ ਮੈਂ ਬਾਰੀ ਖੋਲੀ, ਬਾਹਰ ਲਗਾ ਆਣ, ਇੰਨੇ ਚਿਰ ਪਿੱਛੋਂ ਬਾਈਕ ਆਈ, ਉੰਦੀ ਓਵਰ ਸਪੀਡ ਹੀ ਸਰ, ਠੀਕ ਹੈ, ਉਹ ਓਵਰ ਸਪੀਡ ਹੀ, ਉਹ ਸਾਡੀ ਗੱਡੀ ਕन्नै ਵੱਜੀ ਏ, ਕਮ ਸੇ ਕਮ ਵੀ 7-8 ਫੁੱਟ ਚੁਕੋਈਏ ਦੂਰ ਪਏ ਨਾ ਸਰ। ਹੁਣ ਤੁਸੀਂ ਆਪੋ ਹਿਸਾਬ ਲਾ ਲਓ ਕਿ ਅਸੀਂ ਆਪਣੇ ਘਰ ਅੰਦਰ ਗੱਡੀ ਬਾੜਾ ਕਿ ਸਾਡੀ ਸਪੀਡ ਕਿੰਨੀ ਹੋ ਸਕਦੀ ਹੈ। ਠੀਕ ਹੈ ਸਰ, ਉਹ ਸਾਡੇ ਘਰਾਂ ਦੀ ਚੋਰਲੀ ਦੇ ਸਰ ਉਹ ਵੀ, ਹਾਂਜੀ।
ਜਿਹੜੇ ਘਾਇਲ ਹੋਏ ਨੇ ਉਹ ਕਿਸ ਗ੍ਰਾਂ ਦੇ ਸੀ? ਤੇ ਬਚਾਅ ਹੋਈ ਹੈ ਤੇ ਜ਼ਿਆਦਾ ਤੇ ਨਹੀਂ ਲੱਗੀ?
ਬਚਾਅ ਹੋਈ गेदा, ਹਾਂਜੀ, ਬਚਾਅ ਹੋਈ गेदा, ਜ਼ਿਆਦਾ ਕੋਈ ਉਹ ਨਹੀਂ ਹੋਇਆ ਹਾਲੇ ਹਾਂਜੀ।
ਸਾਥੀਓ, ਤੁਸੀਂ ਦੇਖ ਸਕਦੇ ਚੋਰਲੀ ਗ੍ਰਾਂ ਇੱਕ ਬੜਾ ਗै ਭਿਆਨਕ ਐਕਸੀਡੈਂਟ ਹੋਇਆ। ਜਿਹੜਾ ਗੱਡੀ ਵਾਲੇ ਨੇ ਉਹਦਾ ਸਾਫ਼ ਹੀ ਆਣਾ ਅਸ ਗੱਡੀ ਆਪਣੇ ਘਰ ਦੇ ਅੰਦਰ ਬਾੜਾ ਦੇ ਤੇ ਇਹਦੇ ਕੇ ਚਲਦੇ ਪਿੱਛੋਂ ਮੋਟਰਸਾਈਕਲ ਸਵਾਰ ਦੋ ਲੜਕੇ ਆਉਂਦੇ ਨੇ ਤਾਂ ਅਚਾਨਕ ਗੱਡੀ ਕन्नै ਹਿੱਟ ਕਰਦੇ ਨੇ, ਜਿਹਦੇ ਚਲਦੇ ਜਿਹੜੇ ਮੋਟਰਸਾਈਕਲ ਸਵਾਰ ਨੇ ਕਾਫੀ ਜ਼ਿਆਦਾ ਗੰਭੀਰ ਰੂਪ ਕन्नै ਘਾਇਲ ਹੋਏ ਦੇ ਨੇ। ਪਰ ਵੀਡੀਓ ਕੀ ਸ਼ੇਅਰ ਜ਼ਰੂਰ ਕਰਦੇ ਜਾਓ। ਕੋਈ ਚੋਰਲੀ।
ਭਈਆ, ਅसें घर जा दे हे बिश्नाह् तों, असें अपने घर जा दे हे ते असें अपनी घर अंदर गड्डी लान लगे दे हे। असें गड्डी रोकी, इंडीकेटर दित्ते दा हा। एह् भैया थोह्ड़ी स्पीड च हे, काफी ज़्यादा स्पीड च हे। ते जि'यां असें बारी बी निं खोह्ली दी ही ते पता निं कुत्थूं आई गे, जि'यां असें मोड़न लगे ना ते साढ़ी गड्डी कन्नै बज्जे ते खाले पेई गे। फिर असें उस्सै टाइम चुक्कियै इ'नेंगी इत्थै लेआंदा।
ਜਿਹੜੇ ਇਹ ਘਾਇਲ ਹੋਏ ਨੇ ਤੁੰਦੇ ਗ੍ਰਾਂ ਦੇ ਕਿੱਥੇ? ਹਾਂਜੀ, ਗ੍ਰਾਂ।
हां, साढ़े ग्रांऽ दे अपने न, साढ़े अपने न, ग्रांऽ दे गै न एह् सारे। हां जी।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ?
नेईं नेईं नेईं, बचाऽ होई गेआ जे। हां, बचाऽ।
ਤੇ ਗੱਡੀ ਦਾ ਕਿੰਨਾ ਨੁਕਸਾਨ ਹੋਇਆ?
गड्डी दा चलो सर, गड्डी जो बी होया, गोली मारो, बंदा बचना चाहिदा। गड्डी ते चलो अज्ज है नेईं ऐ, बंदा बचना चाहिदा।
ਤੇ ਮੋਟਰਸਾਈਕਲ ਪਰ ਕਿੰਨੇ ਸਵਾਰ ਸੀ?
मोटरसाइकल पर एह् सर दो बंदे सवार हे।
ਤੇ ਦੋਨੇ ਹੀ ਲੱਗੀ?
हां, दोनें। इक गी थोह्ड़ी सीरियस लग्गी दी ऐ, मतलब उं'दा थोह्ड़ा जेहा कट्ट लग्गी गेदा ऐ, बाकी दूए थोह्ड़े इ'यां घरीटां।
ਜਿਹੜੇ ਘਾਇਲ ਹੋਏ ਨੇ ਉਹਦਾ ਕੀ ਨਾਮ?
उं'दा नांऽ रजेश न, रजेश नांऽ उं'दा। हां जी।
ਤੇ ਚੋਰਲੀ ਗ੍ਰਾਂ ਦੇ।
हां, चोरली, चोरली दे गै न।
ਤੁੰਦਾ ਕੀ ਨਾਮ ਹੈ?
मेरा अंकुश चाड़क। हां जी।
ਭਈਆ, ਤੋਂ ਕੀ ਆਖਣਾ ਚਾਹੁੰਦੇ ਤੁਸੀਂ ਵੀ ਉੱਥੇ ਮੌਕੇ?